ਤਮਿਲਨਾਡੂ ਦੇ ਵਿੱਚ ਟ੍ਰੇਨ ਨੂੰ ਭਿਆਨਕ ਅੱਗ ਲੱਗੀ ਹੈ। ਤੇਲ ਦੇ ਨਾਲ ਭਰੀ ਮਾਲ ਗੱਡੀ ਨੂੰ ਭਿਆਨਕ ਅੱਗ ਲੱਗੀ ਹੈ। ਅਸਮਾਨ ਦੇ ਵਿੱਚ ਬਹੁਤ ਉੱਪਰ ਤੱਕ ਕਾਲੇ ਧੂੰਏਂ ਦਾ ਗੁਬਾਰ ਨਜ਼ਰ ਆਇਆ। ਕਈ ਮੀਟਰ ਉੱਚਾ ਕਾਲੇ ਧੂੰਏਂ ਦਾ ਗੁਬਾਰ ਵੇਖਿਆ ਗਿਆ। ਅੱਗ ਬੁਝਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ। ਤਮਿਲਨਾਡੂ ਦੇ ਤਿਰੂਵੱਲੂਰ ਦੀ ਇਹ ਪੂਰੀ ਘਟਨਾ ਹੈ। ਅੱਗ ਕਿੰਨੀ ਭਿਆਨਕ ਹੈ, ਤਸਵੀਰਾਂ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿਵੇਂ ਅੱਗ ਦੀਆਂ ਜ਼ਬਰਦਸਤ ਲਪਟਾਂ ਨਿਕਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਧੂੰਏਂ ਦਾ ਗੁਬਾਰ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ।
நான் என்பா ஃபோன் பண்ணி வர சொன்னேண்ணா.
ਦਰਅਸਲ ਤੇਲ ਦੇ ਨਾਲ ਭਰੀ ਮਾਲ ਗੱਡੀ ਨੂੰ ਅਚਾਨਕ ਇਹ ਭਿਆਨਕ ਅੱਗ ਲੱਗ ਜਾਂਦੀ ਹੈ।
சீக்கிரம் வர சொன்னேன், மைக் மட்டும் சொல்லுண்ணா.
ਅਸਮਾਨ ਦੇ ਵਿੱਚ ਉੱਪਰ ਤੱਕ ਫਿਰ ਕਾਲੇ ਰੰਗ ਦਾ ਧੂੰਆਂ ਉੱਠਦਾ ਹੋਇਆ ਨਜ਼ਰ ਆ ਰਿਹਾ ਹੈ। ਅੱਗ ਬੁਝਾਉਣ ਦੀਆਂ ਕੋਸ਼ਿਸ਼ਾਂ ਵੀ ਲਗਾਤਾਰ ਕੀਤੀਆਂ ਜਾ ਰਹੀਆਂ ਨੇ।
வேணா குறுக்க குறுக்க குறுக்காத, வரோம் வரோம். பிளாட்ஃபார்ம் கீழே வந்துருக்குல்ல?
ਤਮਿਲਨਾਡੂ ਦੇ ਤਿਰੂਵੱਲੂਰ ਦੀ ਇਹ ਪੂਰੀ ਘਟਨਾ ਹੈ।
ம்.
ਅੱਗ ਦੀਆਂ ਲਪਟਾਂ ਇਹ ਦੱਸ ਰਹੀਆਂ ਨੇ ਕਿ ਅੱਗ ਕਿੰਨੀ ਜ਼ਬਰਦਸਤ, ਕਿੰਨੀ ਭਿਆਨਕ ਹੈ। ਉਸ ਤੋਂ ਬਾਅਦ ਫਾਇਰ ਵਿਭਾਗ ਨੂੰ ਸੂਚਿਤ ਕੀਤਾ ਗਿਆ। ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅੱਗ ਕਿੰਨੀ ਜ਼ਬਰਦਸਤ, ਕਿੰਨੀ ਭਿਆਨਕ ਹੈ, ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਕਿ ਕਿਵੇਂ ਜ਼ਬਰਦਸਤ ਅੱਗ ਦੀਆਂ ਲਪਟਾਂ ਨਿਕਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
அப்படின்னு இப்போ நம்ம தான் சார் ஃபர்ஸ்ட் வந்து அதான் சார் ஸ்பாட்டில்.
ਧੂੰਏਂ ਦਾ ਗੁਬਾਰ ਆਸਮਾਨ ਦੇ ਵੱਲ ਉੱਠਦਾ ਹੋਇਆ ਵੇਖਿਆ ਜਾ ਸਕਦਾ ਹੈ।
Okay sir, okay sir.
ਦਰਅਸਲ ਤਮਿਲਨਾਡੂ ਦੀਆਂ ਤਸਵੀਰਾਂ ਨੇ ਜਿੱਥੇ ਕਿ ਟ੍ਰੇਨ ਨੂੰ ਅਚਾਨਕ ਭਿਆਨਕ ਅੱਗ ਲੱਗ ਜਾਂਦੀ ਹੈ। ਤੇਲ ਦੇ ਨਾਲ ਭਰੀ ਇਹ ਮਾਲ ਗੱਡੀ ਸੀ, ਜਿਸ ਨੂੰ ਕਿ ਭਿਆਨਕ ਅੱਗ ਲੱਗੀ ਤੇ ਤੇਲ ਦੇ ਨਾਲ ਦਰਅਸਲ ਭਰੀ ਮਾਲ ਗੱਡੀ ਸੀ ਤੇ ਇਸ ਜ਼ਬਰਦਸਤ ਅੱਗ ਲੱਗਣ ਦਾ ਇਹ ਵੀ ਇੱਕ ਵੱਡਾ ਕਾਰਨ ਹੈ ਕਿ ਤੇਲ ਦੇ ਨਾਲ ਭਰੀ ਮਾਲ ਗੱਡੀ ਸੀ ਤੇ ਅੱਗ ਨੇ ਭਿਆਨਕ ਰੂਪ ਤੇਲ ਦੇ ਚੱਲਦਿਆਂ ਧਾਰਨ ਕਰ ਲਿਆ। ਉਸ ਤੋਂ ਬਾਅਦ ਅੱਗ ਤੇ ਲਗਾਤਾਰ ਕਾਬੂ ਪਾਉਣ ਦੀਆਂ ਵੀ ਇਹ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿੰਨੀ ਜ਼ਬਰਦਸਤ ਲੱਗੀ ਹੋਈ ਅੱਗ ਨਜ਼ਰ ਆ ਰਹੀ ਹੈ। ਅੱਗ ਦੀਆਂ ਲਪਟਾਂ ਨਿਕਲਦੀਆਂ ਹੋਈਆਂ ਨਜ਼ਰ ਆ ਰਹੀਆਂ, ਧੂੰਏਂ ਦਾ ਗੁਬਾਰ ਅਸਮਾਨ ਦੇ ਵੱਲ ਉੱਠਦਾ ਹੋਇਆ ਸਾਫ਼ ਇਹਨਾਂ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ।
நான் என்பா ஃபோன் பண்ணி வர சொன்னேண்ணா. சீக்கிரம் வர சொன்னேன், மைக் மட்டும் சொல்லுண்ணா. வேணா குறுக்க குறுக்க குறுக்காத, வரோம் வரோம். பிளாட்ஃபார்ம் கீழே வந்துருக்குல்ல? ம்.
ਪਿਤਾ ਵੱਲੋਂ ਕਤਲ ਕੀਤੀ ਗਈ ਰਾਧਿਕਾ ਯਾਦਵ ਦੀ ਸਹੇਲੀ ਦੇ ਵੱਲੋਂ ਵੱਡਾ ਦਾਅਵਾ ਕੀਤਾ ਗਿਆ ਹੈ। ਰਾਧਿਕਾ ਦੀ ਸਹੇਲੀ ਹਿਮਾਂਸ਼ਿਖਾ ਸਿੰਘ ਰਾਜਪੂਤ ਨੇ ਵੱਡਾ ਦਾਅਵਾ ਕੀਤਾ। ਉਸ ਦਾ ਕਹਿਣਾ ਹੈ ਕਿ ਘਰ ਦੇ ਵਿੱਚ ਰਾਧਿਕਾ ਰਾਧਿਕਾ ਤੇ ਬਹੁਤ ਪਾਬੰਦੀਆਂ ਸਨ, ਆਪਣੀ ਮਰਜ਼ੀ ਦੇ ਨਾਲ ਕੁਝ ਵੀ ਨਹੀਂ ਕਰ ਸਕਦੀ ਸੀ ਰਾਧਿਕਾ। ਹਰ ਗੱਲ ਦੇ ਲਈ ਰਾਧਿਕਾ ਨੂੰ ਸਫਾਈਆਂ ਦੇਣੀਆਂ ਪੈਂਦੀਆਂ ਸਨ। ਰਾਧਿਕਾ ਨੂੰ ਰੀਲਾਂ ਬਣਾਉਣ ਦਾ ਵੀ ਬਹੁਤ ਸ਼ੌਕ ਸੀ। ਤਾਂ ਰਾਧਿਕਾ ਦੀ ਆ ਸਹੇਲੀ ਦੇ ਵੱਲੋਂ ਜੋ ਇਹ ਵੱਡਾ ਦਾਅਵਾ ਕੀਤਾ ਗਿਆ, ਜੋ ਉਸ ਦੇ ਵੱਲੋਂ ਕਿਹਾ ਗਿਆ ਕਿ ਘਰ ਦੇ ਵਿੱਚ ਰਾਧਿਕਾ ਤੇ ਬਹੁਤ ਪਾਬੰਦੀਆਂ ਸਨ, ਆਪਣੀ ਮਰਜ਼ੀ ਦੇ ਨਾਲ ਰਾਧਿਕਾ ਕੁਝ ਵੀ ਨਹੀਂ ਕਰ ਸਕਦੀ ਸੀ। ਹਰ ਗੱਲ ਦੇ ਲਈ ਰਾਧਿਕਾ ਨੂੰ ਸਫਾਈਆਂ ਦੇਣੀਆਂ ਪੈਂਦੀਆਂ ਸਨ। ਰਾਧਿਕਾ ਨੂੰ ਰੀਲਾਂ ਬਣਾਉਣ ਦਾ ਬਹੁਤ ਸ਼ੌਕ ਸੀ। ਦਰਅਸਲ ਪਿਛਲੇ ਦਿਨਾਂ ਦੀ ਇਹ ਪੂਰੀ ਵਾਰਦਾਤ ਹੈ, ਜਦੋਂ ਕਿ ਰਾਧਿਕਾ ਦੇ ਪਿਤਾ ਦੇ ਵੱਲੋਂ ਹੀ ਇਹ ਬੇਹੱਦ ਖੌਫਨਾਕ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਆਪਣੀ ਧੀ ਰਾਧਿਕਾ ਯਾਦਵ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ, ਜਿਸ ਦੇ ਬਾਅਦ ਵਜ੍ਹਾ ਸਾਫ਼ ਹੁੰਦੀ ਹੈ ਕਿ ਲੋਕਾਂ ਨੂੰ ਲੋਕਾਂ ਦੇ ਵੱਲੋਂ ਤਾਨੇ ਮਿਹਣੇ ਮਾਰੇ ਜਾਂਦੇ ਸਨ ਉਸ ਨੂੰ ਕਿ ਧੀ ਦੀ ਕਮਾਈ ਖਾਂਦਾ। ਇਸ ਗੱਲ ਦਾ ਉਸ ਦੇ ਵੱਲੋਂ ਜ਼ਿਕਰ ਕੀਤਾ ਗਿਆ, ਜੋ ਵਜ੍ਹਾ ਦੱਸੀ ਦੱਸੀ ਗਈ ਉਸ ਦੇ ਵੱਲੋਂ ਜਿਹੜਾ ਕਿ ਕਬੂਲਿਆ ਗਿਆ ਆਪਣੇ ਗੁਨਾਹ ਨੂੰ, ਉਸ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਤਾਂ ਜੋ ਰਾਧਿਕਾ ਦੇ ਵੱਲੋਂ ਰੀਲਜ਼ ਬਣਾਈਆਂ ਜਾਂਦੀਆਂ ਸਨ, ਉਸ ਤੋਂ ਵੀ ਉਸ ਦਾ ਪਿਤਾ ਖਫਾ ਸੀ। ਇਸ ਦੇ ਚੱਲਦਿਆਂ ਹੀ ਉਸਨੇ ਬੇਹੱਦ ਖੌਫਨਾਕ ਵਾਰਦਾਤ ਨੂੰ ਅੰਜਾਮ ਦਿੱਤਾ।
ਜੋ ਟੈਨਿਸ ਪਲੇਅਰ ਸੀ, ਟੈਨਿਸ ਦੀ ਖਿਡਾਰਨ ਸੀ ਰਾਧਿਕਾ ਯਾਦਵ, ਉਸ ਦਾ ਕਤਲ ਕਰ ਦਿੱਤਾ ਤੇ ਉਸ ਦੀ ਸਹੇਲੀ ਦੇ ਵੱਲੋਂ ਵੱਡਾ ਦਾਅਵਾ ਕੀਤਾ ਗਿਆ ਕਿ ਘਰ ਦੇ ਵਿੱਚ ਰਾਧਿਕਾ ਤੇ ਬਹੁਤ ਪਾਬੰਦੀਆਂ ਸਨ, ਆਪਣੀ ਮਰਜ਼ੀ ਦੇ ਨਾਲ ਰਾਧਿਕਾ ਕੁਝ ਵੀ ਨਹੀਂ ਕਰ ਸਕਦੀ ਸੀ।
राधिका यादव एक इंटरनेशनल लेवल टेनिस प्लेयर थी। वो मेरी वो मेरी बहुत अच्छी दोस्त थी। वो बहुत ज़्यादा काइंड सोल थी, वो बहुत स्वीट थी, बहुत ज़्यादा इनोसेंट थी एंड वो पिछले अठारह साल से टेनिस परस्यू कर रही थी। उसको फोटोज क्लिक करवाना और वीडियोस वगैरह बनाना बहुत ज़्यादा पसंद था। वो जो एक कमर्शियल वीडियो उसकी चल रही है, वो एक बस नॉर्मल म्यूजिक वीडियो थी जो उसने I guess एक डेढ़ साल पहले शूट करी थी एंड उसके खुद के फादर ने उसे ड्रॉप करा था। उसके अलावा भी उसके काफी ज्यादा शूट्स थे एंड पर धीरे धीरे करके वो सब चीजें बंद हो गई because उसके पेरेंट्स बहुत ज्यादा आपस वो बहुत ज्यादा ऐसे थे कि लोग क्या कहेंगे। उनके पास हमेशा से ही सोसाइटल प्रेशर बहुत ज्यादा था और वो हमेशा से ही ऑर्थोडॉक्स थे, मतलब रोका टोकी हर चीज में रहती थी। मतलब मैं और राधिका, हमने I think we started playing in back two thousand twelve या थर्टीन में, हम साथ में ट्रैवल भी करते थे, हमने आपस में भी बहुत सारे मैचेस खेले हैं। तो मतलब मैंने उसे देखा नहीं है कि किसी से ज्यादा बात करते हुए, हमेशा देखा है कि वो अपने पेरेंट्स के साथ ही रहती है। एंड लव जिहाद के बारे में बात हो रही है, आपके पास कोई किसी के पास कुछ प्रूफ क्यों नहीं है? लव जिहाद, वो किसी से बात भी नहीं करती थी, उसके घर पे इतनी ज्यादा रिस्ट्रिक्शंस थी, बट वो बहुत टाइम से ना अपने घर पे सफर कर रही थी। बहुत ज्यादा उसको ना घर पे बहुत ज्यादा घुटन महसूस होती थी, क्योंकि ऐसे कौन ही रहना चाहेगा यार, हर चीज का एक्सप्लेन करते रहना कि क्यों कर रहे हैं, क्या कर रहे हैं, किससे बात कर रहे हो। I remember video calls पे भी उसको दिखाना पड़ता था कि अभी देखो हिमांशिका से मेरी बात हो रही है। मैं उसके घर पे भी विजिट करती थी तो उसकी एकेडमी उसके घर से हार्डली फिफ्टी मीटर्स दूर थी, बट फिर भी उसको।
ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਧਰਮਵੀਰ ਸ਼ਰਮਾ ਜੁੜ ਚੁੱਕੇ ਨੇ। ਧਰਮਵੀਰ, ਹੁਣ ਰਾਧਿਕਾ ਯਾਦਵ ਦੀ ਸਹੇਲੀ ਦੇ ਵੱਲੋਂ ਵੱਡਾ ਦਾਅਵਾ ਕੀਤਾ ਗਿਆ ਕਿ ਕਿਸ ਤਰੀਕੇ ਦੇ ਨਾਲ ਘਰ ਦੇ ਵਿੱਚ ਰਾਧਿਕਾ ਤੇ ਬਹੁਤ ਪਾਬੰਦੀਆਂ ਸਨ, ਆਪਣੀ ਮਰਜ਼ੀ ਦੇ ਨਾਲ ਰਾਧਿਕਾ ਕੁਝ ਕਰ ਵੀ ਨਹੀਂ ਸਕਦੀ ਸੀ। ਜੇਕਰ ਇਸ ਦਾਅਵੇ ਦੇ ਨਾਲ ਹੁਣ ਤੱਕ ਦੀ ਪੂਰੀ ਜਾਂਚ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਜ਼ਰੂਰ ਜਾਣਕਾਰੀ ਦਿਓ ਕਿ ਹੁਣ ਤੱਕ ਕੀ ਕੁਝ ਸਾਫ਼ ਹੋਇਆ ਹੈ, ਜਾਂਚ ਕਿੱਥੇ ਤੱਕ ਪਹੁੰਚੀ ਹੈ।
आ, बिल्कुल, देखिए गुड़गांव पुलिस लगातार ये दावा कर रही है कि जो दीपक है, जो राधिका के पिता हैं, जो हत्या के आरोपी हैं, उन्होंने हत्या सिर्फ और सिर्फ एकेडमी को लेकर की है। लेकिन इसके साथ साथ बहुत सारे सवाल खड़े हो रहे हैं, क्योंकि गुरुग्राम पुलिस की ये जो थ्योरी है और जो दीपक का ये दावा है, ये किसी भी तरह से गले नहीं उतरता, क्योंकि उसकी बड़ी वजह यह है कि जिस पिता ने खुद करीब दो करोड़ रुपए खर्च करके उसको ना सिर्फ खिलाया हो बल्कि उसके लिए एकेडमी खुलवाई, वो भला फिर क्यों एकेडमी को बंद करवाएगा? ये सवाल लगातार उठ रहा है। कल उसके ताऊ ने भी यही बात की राधिका ने कि वो उसने जो खुद पैसे खर्च किए हैं तो वो फिर उसको एकेडमी क्यों बंद करवाएगा।
ਹੂੰ
और अब जो इसकी सहेली, जो राधिका की सहेली ने जो दावा किया है, उसको कई सारी चीजें उसमें दिख रही हैं कि जाहिर सी बात है कि कहीं ना कहीं मानसिक तौर के ऊपर राधिका के ऊपर भी दबाव था और राधिका जिस तरह की जिंदगी जीना चाहती थी उसको लेकर के पिता और बेटे के बीच में विवाद था। ये बात कई लोगों ने कही है, उसके जो दोस्त हैं वो लगातार ये बात कह रहे हैं कि जिस तरह की जिंदगी जीना चाहती थी राधिका, उसको लेकर के उसके पिता जो है वो खुश नहीं थे और इसीलिए इस इस पूरी वारदात को कहीं ना कहीं अंजाम दिया गया है। अब गुरुग्राम पुलिस का जो जांच का दायरा है, हो सकता है कि वो इससे आगे निकले। बहुत सारी चीजें ऐसी कि अब तक गुरुग्राम पुलिस ने ये भी नहीं बताया कि जो राधिका है उसका मोबाइल कहाँ है, उसके मोबाइल में क्या कुछ मिला, क्या उसके अकाउंट्स क्यों डिलीट किए गए, अचानक से उसने अपने अकाउंट्स क्यों डिलीट किए, कौन कौन दोस्त उससे मिलते थे, क्या बातें होती थी।
ਜੀ
तो इस तरह की अभी तक की कोई जांच गुरुग्राम पुलिस ने नहीं की है और न ही गुरुग्राम पुलिस ने इस तरह का कोई खुलासा किया है। गुरुग्राम पुलिस सिर्फ और सिर्फ दीपक के का जो कबूलनामा है उस पर विश्वास करके बैठी है और उसी को लेकर के वो लगातार बयान दे रही है मीडिया में कि दीपक ने सिर्फ और सिर्फ एकेडमी के लिए अपनी बेटी की हत्या की है। लेकिन अभी भी सवाल बहुत सारे उठ रहे हैं। अब जब जांच पूरी होगी तो उसके बाद ही साफ हो पाएगा कि इसमें क्या कुछ और एंगल इसमें थे इस पूरी हत्याकांड में।
ਜੀ ਹਾਂ, ਠੀਕ ਹੈ ਤਰਨਵੀਰ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਗੁਰੂਗ੍ਰਾਮ ਦੇ ਵਿੱਚ ਪਿਤਾ ਵੱਲੋਂ ਕਤਲ ਕੀਤੀ ਗਈ ਰਾਧਿਕਾ ਯਾਦਵ ਦੀ ਸਹੇਲੀ ਦੇ ਵੱਲੋਂ ਵੀ ਵੱਡਾ ਦਾਅਵਾ ਕੀਤਾ ਕਿ ਉਸ ਦਾ ਕਹਿਣਾ ਕਿ ਘਰ ਦੇ ਵਿੱਚ ਰਾਧਿਕਾ ਤੇ ਬਹੁਤ ਪਾਬੰਦੀਆਂ ਸਨ, ਆਪਣੀ ਮਰਜ਼ੀ ਦੇ ਨਾਲ ਕੁਝ ਵੀ ਰਾਧਿਕਾ ਨਹੀਂ ਕਰ ਸਕਦੀ ਸੀ, ਹਰ ਗੱਲ ਦੇ ਰਾਧਿਕਾ ਨੂੰ ਸਫਾਈਆਂ ਦੇਣੀਆਂ ਪੈਂਦੀਆਂ ਸਨ। ਦੂਜੇ ਪਾਸੇ ਇਸੇ ਨੂੰ ਲੈ ਕੇ, ਇਸ ਪੂਰੀ ਕਤਲ ਦੀ ਵਾਰਦਾਤ ਨੂੰ ਲੈ ਕੇ ਪੁਲਿਸ ਵੱਲੋਂ ਵੀ ਲਗਾਤਾਰ ਜਾਂਚ ਕੀਤੀ ਜਾ ਰਹੀ।
इंटरनेशनल लेवल टेनिस प्लेयर थी। वो मेरी वो मेरी बहुत अच्छी दोस्त थी, वो बहुत ज़्यादा काइंड सोल थी, वो बहुत स्वीट थी, बहुत ज़्यादा इनोसेंट थी एंड।